ਡਾਕਟਰ ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਝੁੱਗੀਆਂ ਦੇ ਲਾਲ ਦਾ ਅਗਲਾ ਅੰਕ 18, ਸਮੱਸਿਆਵਾਂ ਦਾ ਬਿਖਮ ਰੂਪ। ਜਿਹੜਾ ਵੀ ਇਨਸਾਨ ਕਿਸੇ ਗੱਲੋਂ ਦੂਜੇ ਦਾ ਵਿਰੋਧ ਕਰਦਾ ਹੈ, ਉਹ ਆਪ ਇਕੱਲਾ ਹੀ ਵਿਰੋਧ ਨਹੀਂ ਕਰਦਾ, ਸਗੋਂ ਹੌਲੀ-ਹੌਲੀ ਆਪਣੇ ਨੇੜੇ ਦੇ ਸਾਥੀਆਂ ਨੂੰ ਵੀ ਆਪਣੇ ਨਾਲ ਮਿਲਾ ਲੈਂਦਾ ਹੈ। ਜੇ ਵਿਰੋਧੀ ਪੈਸੇ ਵਾਲਾ ਹੋਵੇ ਤੇ ਉਸ ਦੇ ਨਜ਼ਦੀਕੀ ਉੱਚੇ ਅਹੁਦਿਆਂ ਉੱਪਰ ਬਿਰਾਜਮਾਨ ਹੋਣ, ਤਾਂ ਉਸ ਦੀ ਚੜ੍ਹ ਹੋਰ ਮੱਚ ਜਾਂਦੀ ਹੈ। ਅਜਿਹੀ ਹਾਲਤ ਵਿੱਚ ਆਪਣੀ ਹਉਮੈ ਨੂੰ ਪੱਠੇ ਪਾਉਣ ਲਈ ਉਹ ਦੂਜੇ ਬੰਦੇ ਨੂੰ ਨੀਵਾਂ ਦਿਖਾਉਣ ਲਈ, ਲੋਕਾਂ ਵਿੱਚ ਉਸ ਦਾ ਅਕਸ ਖਰਾਬ ਕਰਨ ਲਈ ਉਸ ਉੱਪਰ ਜਿੰਨੀਆਂ ਵੱਧ ਤੋਂ ਵੱਧ ਹੋ ਸਕਦਾ ਤੋਹਮਤਾਂ ਲਾਉਂਦਾ ਹੈ। ਕੁਝ ਇਸੇ ਤਰ੍ਹਾਂ ਦਾ ਮੇਰੇ ਨਾਲ ਹੋਇਆ। ਪ੍ਰਾਪਰਟੀ ਡੀਲਰ ਨੇ ਕਈ ਹੋਰ ਬੰਦੇ ਵੀ ਸਕੂਲ ਦੇ ਵਿਰੁੱਧ ਆਪਣੇ ਨਾਲ ਮਿਲਾ ਲਏ ਸਨ। ਉਹਨਾਂ ਵਿੱਚੋਂ ਇੱਕ ਸਰਕਾਰੀ ਸਕੂਲ ਦਾ ਹੈੱਡਮਾਸਟਰ ਵੀ ਸੀ, ਜਿਸ ਦੀ ਇਹ ਸੋਚ ਸੀ ਕਿ ਦਾਣਾ ਮੰਡੀ ਦੀਆਂ ਝੁੱਗੀਆਂ ਦੇ ਸਾਰੇ ਬੱਚੇ ਉਸ ਦੇ ਸਕੂਲ ਵਿੱਚ ਹੋਣੇ ਚਾਹੀਦੇ ਹਨ। ਜਦੋਂ ਮੇਰੇ ਉੱਪਰ ਉੱਥੋਂ ਸਕੂਲ ਛੱਡਣ ਦਾ ਦਬਾਅ ਪਾਇਆ ਜਾ ਰਿਹਾ ਸੀ, ਤਾਂ ਉਸ ਨੂੰ ਪੱਕਾ ਪਤਾ ਸੀ ਕਿ ਹੁਣ ਸਕੂਲ ਇੱਥੇ ਨਹੀਂ ਰਹਿਣਾ, ਤਾਂ ਉਹ ਇੱਕ ਦਿਨ ਜਾਣ ਬੁੱਝ ਕੇ ਆਪਣੀ ਇੱਕ ਫਾਈਲ ਲੈ ਕੇ ਮੇਰੇ ਕੋਲ ਆਇਆ, ਜਿਸ ਵਿੱਚ ਕਈ ਛੋਟੇ-ਛੋਟੇ ਆਰਟੀਕਲ ਤੇ ਕੁਝ ਸਮੱਸਿਆਵਾਂ ਉੱਪਰ ਟਿੱਪਣੀਆਂ ਕੀਤੀਆਂ ਹੋਈਆਂ ਸਨ, ਜੋ ਅਲੱਗ-ਅਲੱਗ ਅਖਬਾਰਾਂ ਵਿੱਚ ਛਪੀਆਂ ਹੋਈਆਂ ਸਨ। ਉਸਨੇ ਮੈਨੂੰ ਆਪਣੇ ਵਿਸ਼ਵਾਸ ਵਿੱਚ ਲੈਂਦਿਆਂ ਕਿਹਾ ਕਿ ਤੁਸੀਂ ਇੱਕ ਚੰਗੇ ਲੇਖਕ ਹੋ, ਮੈਂ ਚਾਹੁੰਦਾ ਹਾਂ ਤੁਸੀਂ ਇਹ ਸਾਰਾ ਕੁਝ ਪੜ੍ਹ ਲਵੋ ਤੇ ਜਿੱਥੇ ਸੋਧ ਦੀ ਜ਼ਰੂਰਤ ਹੋਵੇ ਸੋਧ ਕਰ ਦਿਓ, ਮੈਂ ਇਸ ਦੀ ਕਿਤਾਬ ਛਪਵਾਉਣਾ ਚਾਹੁੰਦਾ ਹਾਂ। ਮੈਂ ਉਹ ਫਾਈਲ ਖੁਸ਼ੀ ਨਾਲ ਆਪਣੇ ਕੋਲ ਰੱਖ ਲਈ। ਤੀਜੇ ਦਿਨ ਉਸਨੇ ਇੱਕ ਟੀਚਰ ਤੇ ਦੋ ਹੋਰ ਬੱਚਿਆਂ ਨੂੰ ਫਾਈਲ ਵਾਪਸ ਲੈਣ ਭੇਜ ਦਿੱਤਾ, ਇਹ ਕਹਿ ਕੇ ਇਸ ਦੀ ਫੋਟੋ ਸਟੇਟ ਕਰਵਾ ਕੇ ਤੁਹਾਨੂੰ ਦਿਆਂਗੇ। 4 ਕੁ ਦਿਨਾਂ ਬਾਅਦ ਫੋਟੋ ਸਟੇਟ ਕੀਤੇ ਕਾਗਜ਼ ਉਹੀ ਟੀਚਰ ਮੈਨੂੰ ਦੇ ਗਈ। ਇਹ ਉਹਨਾਂ ਦੀ ਇੱਕ ਚਾਲ ਸੀ। ਅਸਲ ਵਿੱਚ ਤਾਂ ਸਕੂਲ ਨੂੰ ਉੱਥੋਂ ਹਟਾਉਣ ਵਿੱਚ ਉਸ ਬੰਦੇ ਦਾ ਵੀ ਹੱਥ ਸੀ ਤੇ ਉਹ ਸੋਚਦਾ ਸੀ ਕਿ 80 ਦੇ 80 ਬੱਚੇ ਉਸ ਦੇ ਸਕੂਲ ਵਿੱਚ ਆ ਜਾਣਗੇ। ਉੱਪਰੋਂ ਉੱਪਰੋਂ ਉਹ ਮੈਨੂੰ ਕਹਿ ਰਿਹਾ ਸੀ, ਜਿਹੜਾ ਕੰਮ ਸਾਨੂੰ ਕਰਨਾ ਚਾਹੀਦਾ ਉਹ ਤੁਸੀਂ ਕਰੀ ਜਾ ਰਹੇ ਹੋ। ਚਲੋ ਕੋਈ ਗੱਲ ਨਹੀਂ, ਬੱਚਿਆਂ ਨੂੰ ਪੜ੍ਹਾਉਣਾ ਹੀ ਹੈ, ਤੁਸੀਂ ਪੜ੍ਹਾ ਲਿਆ ਜਾਂ ਅਸੀਂ, ਇੱਕੋ ਗੱਲ ਹੈ। ਝੁੱਗੀ ਵਾਲੇ ਬੱਚਿਆਂ ਦੇ ਮਾਂ-ਬਾਪ ਨੂੰ ਵਾਰ-ਵਾਰ ਇਹ ਕਹਿ ਕੇ ਚੁੱਕਿਆ ਜਾਂਦਾ ਕਿ ਮੈਡਮ ਨੂੰ ਸਰਕਾਰ ਵੱਲੋਂ ਤੁਹਾਡੇ ਬੱਚਿਆਂ ਲਈ ਬੜਾ ਪੈਸਾ ਮਿਲਦਾ ਹੈ, ਉਹ ਤੁਹਾਡੇ ਬੱਚਿਆਂ ਨੂੰ ਕੋਈ ਪੈਸਾ ਨਾ ਦੇ ਕੇ ਆਪ ਹੀ ਸਾਰਾ ਪੈਸਾ ਖਾਈ ਜਾ ਰਹੀ ਹੈ। ਹੋਰ ਵੀ ਕਈ ਪ੍ਰਕਾਰ ਦਾ ਕੂੜ ਪ੍ਰਚਾਰ ਮੇਰੇ ਵਿਰੁੱਧ ਲਗਾਤਾਰ ਕੀਤਾ ਜਾ ਰਿਹਾ ਸੀ। ਸਭ ਤੋਂ ਅਫਸੋਸ ਵਾਲੀ ਗੱਲ ਇਹ ਸੀ ਕਿ ਜਿੱਥੋਂ ਕਿਤਿਓਂ ਵੀ ਆਲੇ ਦੁਆਲੇ ਤੋਂ ਬੱਚੇ ਪਾਣੀ ਲਿਆਉਂਦੇ ਸਨ, ਉਹਨਾਂ ਸਾਰਿਆਂ ਨੇ ਸਕੂਲ ਦੇ ਬੱਚਿਆਂ ਨੂੰ ਪਾਣੀ ਲੈਣ ਤੋਂ ਮਨ੍ਹਾ ਕਰ ਦਿੱਤਾ। ਸਾਡੇ ਲਈ ਇਹ ਘੜੀ ਬਹੁਤ ਮੁਸ਼ਕਲ ਵਾਲੀ ਸੀ। ਫੁੱਲ ਬੂਟੇ ਪਾਣੀ ਬਿਨਾਂ ਮੁਰਝਾ ਰਹੇ ਸਨ। ਇੱਕ ਦਿਨ ਬੱਚੇ ਪਾਣੀ ਲੈਣ ਗਏ ਤਾਂ ਉੱਥੇ ਇੱਕ ਬੰਦੇ ਨੇ ਕਿਹਾ, ਫੁੱਲਾਂ ਬੂਟਿਆਂ ਨੂੰ ਦੇਣ ਲਈ ਸਾਡੇ ਕੋਲ ਪਾਣੀ ਨਹੀਂ ਹੈ, ਵੈਸੇ ਵੀ ਇੱਕ ਦਿਨ ਅਸੀਂ ਇਹ ਸਾਰੇ ਵੱਢ ਹੀ ਦੇਣੇ ਹਨ। ਬੱਚਿਆਂ ਨੇ ਆ ਕੇ ਸਾਰਾ ਕੁਝ ਮੈਨੂੰ ਦੱਸ ਦਿੱਤਾ। ਇੱਕ ਹੋਰ ਟੂਟੀ ਨੇੜੇ ਹੀ ਦੁਕਾਨ ਦੇ ਬਾਹਰ ਲੱਗੀ ਹੋਈ ਸੀ। ਉਸਨੇ ਵੀ ਬਾਹਰੋਂ ਟੂਟੀ ਉਤਰਾ ਕੇ ਅੰਦਰ ਲਗਵਾ ਲਈ ਸੀ ਤੇ ਬੱਚਿਆਂ ਨੂੰ ਪਾਣੀ ਦੇਣ ਤੋਂ ਮਨ੍ਹਾ ਕਰ ਦਿੱਤਾ ਸੀ। ਜਦੋਂ ਇਸ ਬਾਰੇ ਮੈਂ ਸ਼੍ਰੀ ਨਰੇਸ਼ ਜੈਨ ਨੂੰ ਦੱਸਿਆ ਤਾਂ ਬੜੇ ਹੈਰਾਨ ਤੇ ਪਰੇਸ਼ਾਨ ਹੋਏ ਤੇ ਕਹਿਣ ਲੱਗੇ, ਦੁਨੀਆ ਰੰਗ ਬਰੰਗੀ ਹੈ। ਕੁਝ ਲੋਕ ਤਾਂ ਛਬੀਲਾਂ ਲਾ ਕੇ ਦੂਜਿਆਂ ਨੂੰ ਮਿੱਠਾ ਪਾਣੀ ਪਿਲਾ ਰਹੇ ਹਨ ਤੇ ਕੁਝ ਅਜਿਹੇ ਹਨ ਜੋ ਧਰਤੀ ਵਿੱਚੋਂ ਆ ਰਿਹਾ ਮੁਫਤ ਪਾਣੀ ਵੀ ਦੂਜੇ ਨੂੰ ਦੇਣ ਲਈ ਤਿਆਰ ਨਹੀਂ। ਉਹਨਾਂ ਨੇ ਇੱਕ ਬਹੁਤ ਵੱਡੀ ਪਾਈਪ ਲਿਆ ਕੇ ਦਿੱਤੀ ਤਾਂ ਜੋ ਕਾਫੀ ਦੂਰੀ ਉੱਪਰ ਜਿਹੜੀ ਇੱਕ ਟੂਟੀ ਲੱਗੀ ਹੋਈ ਹੈ, ਉੱਥੋਂ ਪਾਣੀ ਲਿਆ ਜਾ ਸਕੇ। ਕੁਝ ਦਿਨਾਂ ਬਾਅਦ ਵਿਰੋਧੀਆਂ ਦੇ ਕਹਿਣ ਉੱਤੇ ਉਹਨਾਂ ਨੇ ਵੀ ਸਾਨੂੰ ਪਾਣੀ ਦੇਣਾ ਮਨ੍ਹਾ ਕਰ ਦਿੱਤਾ। ਇੱਕ ਬੱਚੇ ਦੇ ਘਰ ਟੂਟੀ ਲੱਗੀ ਹੋਈ ਸੀ, ਅਸੀਂ ਉੱਥੋਂ ਪਾਣੀ ਲਿਆਉਣਾ ਸ਼ੁਰੂ ਕਰ ਦਿੱਤਾ। ਝੁੱਗੀਆਂ ਵਾਲਿਆਂ ਨੂੰ ਇੱਥੋਂ ਤੱਕ ਮੇਰੇ ਵਿਰੁੱਧ ਚੁੱਕ ਦਿੱਤਾ ਗਿਆ ਕਿ ਉਹ ਮੇਰੇ ਨਾਲ ਗੱਲ ਕਰਨ ਤੋਂ ਵੀ ਡਰਨ ਲੱਗੇ, ਮੇਰੇ ਕੋਲੋਂ ਦੂਰ ਦੂਰ ਰਹਿੰਦੇ। ਚਾਰੇ ਪਾਸਿਓਂ ਮੈਨੂੰ ਘੇਰਨ ਦੀ ਸਾਜ਼ਿਸ਼ ਰਚੀ ਗਈ। ਹਰ ਤਰ੍ਹਾਂ ਨਾਲ ਮੈਨੂੰ ਤੰਗ ਕੀਤਾ ਜਾਣ ਲੱਗਾ ਤਾਂ ਜੋ ਮੈਂ ਮਾਨਸਿਕ ਤੌਰ 'ਤੇ ਪਰੇਸ਼ਾਨ ਹੋ ਜਾਵਾਂ ਤੇ ਉੱਥੋਂ ਸਕੂਲ ਚੁੱਕਣ ਲਈ ਮਜਬੂਰ ਹੋ ਜਾਵਾਂ। ਮੰਡੀ ਬੋਰਡ ਦੇ ਸੈਕਟਰੀ ਵੱਲੋਂ ਮੈਨੂੰ ਲਗਾਤਾਰ ਫੋਨ ਆਉਂਦੇ ਰਹੇ। ਕਈ ਵਾਰੀ ਮੈਂ ਫੋਨ ਚੁੱਕ ਲੈਂਦੀ ਤੇ ਕਈ ਵਾਰ ਨਾ ਚੁੱਕਦੀ। ਇੱਕ ਦਿਨ ਮੈਨੂੰ ਇੱਕ ਨੋਟਿਸ ਆਇਆ ਕਿ ਕਾਨੂੰਨੀ ਕਾਰਵਾਈ ਤੋਂ ਬਚਣ ਲਈ ਸਕੂਲ ਇਸ ਜਗ੍ਹਾ ਤੋਂ ਜਲਦੀ ਤੋਂ ਜਲਦੀ ਹਟਾ ਲਿਆ ਜਾਵੇ। ਇੱਕ ਦਿਨ ਮੰਡੀ ਬੋਰਡ ਦੇ ਦਫ਼ਤਰ ਤੋਂ ਮੈਨੂੰ 8-10 ਫੋਨ ਆਏ। ਉਸ ਦਿਨ ਮੈਂ ਕੋਈ ਵੀ ਫੋਨ ਨਾ ਚੁੱਕਿਆ। ਦੂਜੇ ਦਿਨ ਦਫ਼ਤਰ ਤੋਂ ਇੱਕ ਬੰਦਾ ਸਕੂਲ ਆਇਆ ਤੇ ਕਹਿਣ ਲੱਗਾ, ਮੈਡਮ ਜੀ, ਤੁਹਾਨੂੰ ਸੈਕਟਰੀ ਸਾਹਿਬ ਨੇ ਬੁਲਾਇਆ। ਮੈਂ ਕਿਹਾ ਠੀਕ ਹੈ, ਛੁੱਟੀ ਤੋਂ ਬਾਅਦ ਆ ਜਾਵਾਂਗੀ। ਨਾ ਚਾਹੁੰਦੇ ਹੋਏ ਵੀ ਮੈਨੂੰ ਜਾਣਾ ਪਿਆ। ਸੈਕਟਰੀ ਕਹਿਣ ਲੱਗਾ, ਮੈਡਮ ਜੀ, ਮੇਰੇ ਉੱਪਰ ਪਿੱਛੋਂ ਬਹੁਤ ਦਬਾਅ ਪੈ ਰਿਹਾ, ਤੁਸੀਂ ਹੁਣੇ ਆਪਣਾ ਸਮਾਨ ਚੁੱਕੋ, ਸਾਡੇ ਬੰਦੇ ਜਾ ਕੇ ਉਹ ਸਮਾਨ ਜਿੱਥੇ ਤੁਸੀਂ ਕਹੋਗੇ ਉੱਥੇ ਛੱਡ ਆਉਣਗੇ। ਹੁਣ ਤਾਂ ਉਹਨਾਂ ਨੇ ਮੇਰੇ ਉੱਪਰ ਵੀ ਇਲਜ਼ਾਮ ਲਾਉਣਾ ਸ਼ੁਰੂ ਕਰ ਦਿੱਤਾ ਕਿ ਸੈਕਟਰੀ ਨੇ ਮੈਡਮ ਕੋਲੋਂ ਜ਼ਰੂਰ ਪੈਸੇ ਖਾਧੇ ਹੋਣਗੇ, ਇਸੇ ਲਈ ਉਸਨੂੰ ਕੁਝ ਨਹੀਂ ਕਹਿ ਰਿਹਾ ਤੇ ਸਕੂਲ ਨਹੀਂ ਚੁਕਵਾ ਰਿਹਾ। ਤੁਸੀਂ ਮੇਰੇ ਕੋਲੋਂ 10,000 ਰੁਪਏ ਲੈ ਲਵੋ ਤੇ ਬੱਚਿਆਂ ਲਈ ਜੋ ਕੁਝ ਚਾਹੀਦਾ ਲੈ ਲਓ। ਮੈਂ ਆਪਣੀ ਜੇਬ ਵਿੱਚੋਂ ਤੁਹਾਨੂੰ ਇਹ ਪੈਸੇ ਦੇ ਰਿਹਾ, ਜੇ ਹੁਣੇ ਲੈਣੇ ਹਨ ਤਾਂ ਦੱਸੋ। ਮੈਂ ਸਿਰਫ ਇੰਨਾ ਕਿਹਾ ਕਿ ਮੈਨੂੰ ਇੱਕ ਹਫ਼ਤੇ ਦਾ ਮੌਕਾ ਦਿਓ। ਇਸ ਦੌਰਾਨ 3-4 ਅਖਬਾਰਾਂ ਵਾਲਿਆਂ ਨਾਲ ਵੀ ਸਕੂਲ ਬਾਰੇ ਮੇਰੀ ਗੱਲਬਾਤ ਹੋਈ। ਅਖਬਾਰਾਂ ਵਾਲਿਆਂ ਨੇ ਸਕੂਲ ਦੀਆਂ ਫੋਟੋਆਂ ਖਿੱਚ ਕੇ ਖਬਰ ਛਾਪ ਦਿੱਤੀ। ਇੱਕ ਅਖਬਾਰ ਵਾਲੇ ਨੂੰ ਮੈਂ ਇਹ ਕਹਿ ਬੈਠੀ ਕਿ ਜਦ ਤੀਕਰ ਝੁੱਗੀਆਂ ਵਾਲੇ ਹਨ ਉਦੋਂ ਤੀਕਰ ਇੱਥੇ ਸਕੂਲ ਹੈ, ਜੇ ਝੁੱਗੀਆਂ ਨਹੀਂ ਹੋਣਗੀਆਂ ਤਾਂ ਸਕੂਲ ਵੀ ਨਹੀਂ ਹੋਵੇਗਾ। ਉਸ ਪੱਤਰਕਾਰ ਨੇ ਇਸੇ ਤਰ੍ਹਾਂ ਅਖਬਾਰ ਵਿੱਚ ਛਾਪ ਦਿੱਤਾ। ਵਿਰੋਧੀ ਧਿਰ ਨੇ ਇਸ ਦਾ ਫਾਇਦਾ ਉਠਾ ਲਿਆ। ਉਹਨਾਂ ਨੇ ਜਲਦਬਾਜ਼ੀ ਵਿੱਚ ਇੱਕ ਮੀਟਿੰਗ ਕੀਤੀ ਤੇ ਝੁੱਗੀਆਂ ਉੱਥੋਂ ਚੁਕਾਉਣ ਦੀ ਸਲਾਹ ਬਣਾਈ। ਮੰਗਤੇ ਝੁੱਗੀਆਂ ਵਾਲੇ ਵੈਸੇ ਵੀ ਉਹਨਾਂ ਦਿਨਾਂ ਦੇ ਨੇੜੇ ਆਪਣੇ ਪਿੰਡਾਂ ਨੂੰ ਚਲੇ ਜਾਂਦੇ ਹਨ ਤੇ ਫਿਰ 4 ਮਹੀਨੇ ਬਾਅਦ ਵਾਪਸ ਆ ਕੇ ਦੁਬਾਰਾ ਉਸੇ ਜਗ੍ਹਾ ਉੱਪਰ ਆ ਕੇ ਆਪਣੀਆਂ ਝੁੱਗੀਆਂ ਲਗਾ ਲੈਂਦੇ ਹਨ। ਵਿਰੋਧੀਆਂ ਨੇ ਉਹਨਾਂ ਦੇ ਪਿੰਡ ਜਾਣ ਤੋਂ 20-25 ਦਿਨ ਪਹਿਲਾਂ ਹੀ ਉਹਨਾਂ ਨੂੰ ਝੁੱਗੀਆਂ ਉਖਾੜਨ ਲਈ ਕਹਿ ਦਿੱਤਾ, ਸਿਰਫ ਇਸ ਕਰਕੇ ਕਿ ਜਦੋਂ ਆਲੇ ਦੁਆਲੇ ਕੋਈ ਝੁੱਗੀ ਨਹੀਂ ਹੋਵੇਗੀ ਤਾਂ ਮੈਡਮ ਆਪਣੇ ਆਪ ਸਕੂਲ ਹਟਾ ਲਵੇਗੀ। ਪ੍ਰਾਪਰਟੀ ਡੀਲਰ ਨੇ ਮੇਰੇ ਵਿਰੁੱਧ ਸ਼ਿਕਾਇਤ ਕਚਹਿਰੀਆਂ ਵਿੱਚ ਐਡੀਸ਼ਨਲ ਡਿਪਟੀ ਕਮਿਸ਼ਨਰ ਨੂੰ ਕਰ ਦਿੱਤੀ। ਮੈਨੂੰ ਨੋਟਿਸ ਆ ਗਿਆ ਤੇ ਪੇਸ਼ ਆਉਣ ਲਈ ਕਿਹਾ ਗਿਆ। ਇੱਕ ਦਿਨ ਪਹਿਲਾਂ ਸੈਕਟਰੀ ਦਾ ਫੋਨ ਆ ਗਿਆ ਕਿ ਜਾਣ ਤੋਂ ਪਹਿਲਾਂ ਮੇਰੇ ਦਫ਼ਤਰ ਹੋ ਕੇ ਜਾਇਓ, ਪ੍ਰਾਪਰਟੀ ਡੀਲਰ ਵੀ ਆਏਗਾ, ਕੋਈ ਜ਼ਰੂਰੀ ਗੱਲ ਕਰਨੀ ਹੈ। ਮੈਂ ਕਹਿ ਦਿੱਤਾ ਮੈਂ ਤਾਂ ਹੁਣ ਸਿੱਧਾ ਕਚਹਿਰੀ ਜਾਵਾਂਗੀ।
ਜਦੋਂ ਮੈਂ ਕਚਹਿਰੀ ਗਈ ਤਾਂ ਪਹਿਲਾਂ ਮੈਂ DC ਸਾਹਿਬ ਨੂੰ ਮਿਲਣ ਬਾਰੇ ਸੋਚਿਆ। ਜਦੋਂ ਮੈਂ DC ਸਾਹਿਬ ਦੇ ਦਫ਼ਤਰ ਪਹੁੰਚੀ ਤਾਂ ਪਤਾ ਲੱਗਿਆ ਕਿ ਉਹ ਹੁਣੇ ਹੀ PAU ਵਿੱਚ ਕਿਸੇ ਕੰਮ ਗਏ ਹਨ। ਪਤਾ ਨਹੀਂ ਕਦੋਂ ਵਾਪਸ ਆਉਣ, ਭਾਵੇਂ ਹੁਣੇ ਆ ਜਾਣ। ਫਿਰ ਮੈਂ ਜਿੱਥੋਂ ਮੈਨੂੰ ਨੋਟਿਸ ਆਇਆ ਸੀ ਉੱਥੇ ਜਾ ਕੇ ਐਡੀਸ਼ਨਲ ਡਿਪਟੀ ਕਮਿਸ਼ਨਰ ਨੂੰ ਮਿਲਣ ਦਾ ਮਨ ਬਣਾਇਆ। ਜਦੋਂ ਮੈਂ ਉੱਥੇ ਗਈ ਤਾਂ ਪਹਿਲਾਂ ਉਹਨਾਂ ਦੇ ਪੀਏ ਨੂੰ ਮਿਲੀ ਤੇ ਆਪਣੇ ਬਾਰੇ ਦੱਸਿਆ। ਉਹ ਕਹਿਣ ਲੱਗਾ, ਮੈਡਮ ਜੀ, ਤੁਸੀਂ ਇੰਨਾ ਚੰਗਾ ਕੰਮ ਕਰ ਰਹੇ ਹੋ, ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਕੌਣ ਕਰਦਾ ਹੈ ਇਸ ਤਰ੍ਹਾਂ ਨਿਰਸਵਾਰਥ ਭਾਵਨਾ ਨਾਲ ਸੇਵਾ? ਨਾ ਤੁਹਾਡੇ ਵਾਂਗ ਕੋਈ ਸੋਚਦਾ ਹੈ ਤੇ ਨਾ ਹੀ ਕਿਸੇ ਕੋਲ ਕੋਈ ਇੰਨਾ ਟਾਈਮ ਹੈ। ਫਿਰ ਉਹ ਕਹਿਣ ਲੱਗਾ, ਕੱਲ੍ਹ ਮੰਡੀ ਬੋਰਡ ਤੋਂ ਤੁਹਾਡੇ ਸਕੂਲ ਕੋਲੋਂ ਸੈਕਟਰੀ ਸਾਹਿਬ ਵੀ ਆਏ ਸੀ, ਉਹ ਹੀ ਤੁਹਾਡੀ ਬੜੀ ਤਾਰੀਫ ਕਰਦੇ ਸੀ। ਕਹਿੰਦੇ ਸੀ ਕਿ ਪਤਾ ਨਹੀਂ ਉਹ ਲੋਕ ਕਿਉਂ ਮੈਡਮ ਦੇ ਪਿੱਛੇ ਪਏ ਹੋਏ ਆ ਤੇ ਉੱਥੋਂ ਸਕੂਲ ਚੁਕਾਉਣ ਲਈ ਬਜ਼ਿੱਦ ਆ। ਤੁਸੀਂ ਸਾਰੀ ਗੱਲ ਅੰਦਰ ਜਾ ਕੇ ਨਾ ਸਰ ਨੂੰ ਦੱਸ ਦਿਓ, ਮੇਰੇ ਖਿਆਲ ਵਿੱਚ ਫੈਸਲਾ ਤੁਹਾਡੇ ਹੱਕ ਵਿੱਚ ਹੋਵੇਗਾ ਤੇ ਤੁਹਾਡਾ ਸਕੂਲ ਉੱਥੋਂ ਨਹੀਂ ਚੁੱਕਿਆ ਜਾਵੇਗਾ। ਮੈਂ ਜਾ ਕੇ ਸਾਰੀ ਗੱਲ ਐਡੀਸ਼ਨਲ ਡਿਪਟੀ ਕਮਿਸ਼ਨਰ ਨੂੰ ਦੱਸੀ। ਮੈਂ ਇਹ ਵੀ ਦੱਸਿਆ ਕਿ ਪ੍ਰਾਪਰਟੀ ਡੀਲਰ ਝੁੱਗੀਆਂ ਵਾਲਿਆਂ ਕੋਲੋਂ ਉੱਥੇ ਝੁੱਗੀ ਪਵਾਉਣ ਦੇ ਪੈਸੇ ਲੈਂਦਾ। ਮੈਂ ਇਹ ਵੀ ਕਿਹਾ ਕਿ ਝੁੱਗੀਆਂ ਵਿੱਚ ਰਹਿਣ ਵਾਲੇ ਛੋਟੇ ਮੰਗਤੇ ਹਨ ਤੇ ਇਹ ਵੱਡੇ ਮੰਗਤੇ ਹਨ ਜੋ ਉਹਨਾਂ ਗਰੀਬ ਲੋਕਾਂ ਕੋਲੋਂ ਪੈਸੇ ਲੈਂਦੇ ਹਨ। ਉਸਨੇ ਮੇਰੀ ਗੱਲ ਬੜੇ ਧਿਆਨ ਨਾਲ ਸੁਣੀ। ਫਿਰ ਮੈਨੂੰ ਬਾਹਰ ਬੈਠਣ ਲਈ ਕਿਹਾ ਤੇ ਆਪਣੇ ਸਟੈਨੋਗ੍ਰਾਫਰ ਨੂੰ ਬੁਲਾਇਆ। ਸਟੈਨੋਗ੍ਰਾਫਰ ਨੇ ਮੈਨੂੰ ਆ ਕੇ ਕਿਹਾ ਕਿ ਜੋ ਕੁਝ ਵੀ ਸਕੂਲ ਵਿੱਚ ਬਣਿਆ ਉਸ ਬਾਰੇ ਬਿਊਰਾ ਲਿਖਵਾ ਦਿਓ। ਮੈਂ ਸਾਰਾ ਕੁਝ ਲਿਖਵਾ ਦਿੱਤਾ। ਉਸਨੇ ਵੀ ਮੈਨੂੰ ਇਹੋ ਕਿਹਾ, ਮੈਡਮ ਜੀ, ਕੁਝ ਨਹੀਂ ਹੋਣ ਲੱਗਾ, ਆਰਾਮ ਨਾਲ ਸਕੂਲ ਚਲਾਈ ਜਾਓ, ਕਬਜ਼ਾ ਕਰਨ ਵਾਲੀ ਤਾਂ ਇਸ ਵਿੱਚ ਕੋਈ ਗੱਲ ਨਹੀਂ। ਉਸਨੇ ਮੈਨੂੰ ਇਹ ਵੀ ਕਿਹਾ ਕਿ ਇਸ ਕਾਰਵਾਈ ਦੀ ਇਹ ਸਾਰੀ ਰਿਪੋਰਟ ਮੰਡੀ ਬੋਰਡ ਦੇ ਦਫ਼ਤਰ ਸੈਕਟਰੀ ਸਾਹਿਬ ਨੂੰ ਭੇਜ ਦਿੱਤੀ ਜਾਵੇਗੀ। ਉੱਥੋਂ ਕੀ ਰਿਪੋਰਟ ਆਈ, ਮੈਨੂੰ ਕਈ ਦਿਨ ਇਸ ਬਾਰੇ ਕੁਝ ਪਤਾ ਨਾ ਲੱਗਾ। ਫਿਰ ਇੱਕ ਦਿਨ ਇੱਕ ਬੰਦਾ ਸੈਕਟਰੀ ਨੇ ਭੇਜਿਆ। ਉਸਨੇ ਮੈਨੂੰ ਰਿਪੋਰਟ ਦੀ ਕਾਪੀ ਦਿੱਤੀ ਤੇ ਕਿਹਾ, ਮੈਡਮ, ਉਹਨਾਂ ਲੋਕਾਂ ਨੇ ਸ਼ਿਕਾਇਤ ਚੰਡੀਗੜ੍ਹ ਤੱਕ ਪਹੁੰਚਾ ਦਿੱਤੀ ਹੈ, ਤੁਸੀਂ ਸਾਨੂੰ ਲਿਖਤੀ ਰੂਪ ਵਿੱਚ ਦਿਓ ਕਿ ਤੁਸੀਂ ਸਕੂਲ ਕਦੋਂ ਤੱਕ ਚੁੱਕ ਰਹੇ ਹੋ। ਰਿਪੋਰਟ ਵਿੱਚ ਲਿਖਿਆ ਹੋਇਆ ਸੀ, ਨਿਯਮਾਂ ਦੀ ਪਾਲਣਾ ਕਰਦੇ ਹੋਏ ਕਾਨੂੰਨ ਦੇ ਦਾਇਰੇ ਵਿੱਚ ਰਹਿੰਦੇ ਹੋਏ ਕਾਰਵਾਈ ਕੀਤੀ ਜਾਵੇ ਤੇ ਇਸ ਦੀ ਰਿਪੋਰਟ ਸ਼ਿਕਾਇਤਕਰਤਾ ਤੇ ਸਾਡੇ ਦਫ਼ਤਰ ਭੇਜੀ ਜਾਵੇ। ਥੱਲੇ ਐਡੀਸ਼ਨਲ ਡਿਪਟੀ ਕਮਿਸ਼ਨਰ ਦੇ ਹਸਤਾਖਰ ਕੀਤੇ ਹੋਏ ਸਨ। ਉਸ ਬੰਦੇ ਦੇ ਹੱਥ ਵਿੱਚ ਇੱਕ ਫਾਈਲ ਵੀ ਸੀ, ਜਿਸ ਵਿੱਚ ਇੱਕ ਲੰਮੀ ਚੌੜੀ ਲਗਭਗ 20-25 ਪੰਨੇ ਟਾਈਪ ਕੀਤੇ ਹੋਏ ਸਨ। ਅਲੱਗ-ਅਲੱਗ ਪੁਆਇੰਟ ਬਣਾ ਕੇ ਨੰਬਰ 1, 2, 3 ਲਿਖੇ ਹੋਏ ਸਨ। ਇਹ ਸਾਰਾ ਕੁਝ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਲਿਖਿਆ ਗਿਆ ਸੀ। ਇਹ ਵੀ ਇੱਕ ਪ੍ਰਕਾਰ ਦੀ ਮੇਰੇ ਵਿਰੁੱਧ ਸ਼ਿਕਾਇਤ ਸੀ। ਮੈਂ ਇਸ ਦਾ ਸਿਰਫ ਪਹਿਲਾ ਪੰਨਾ ਹੀ ਪੜ੍ਹਿਆ, ਜਿਸ ਨੂੰ ਪੜ੍ਹ ਕੇ ਮੇਰਾ ਮਨ ਬਹੁਤ ਉਦਾਸ ਹੋ ਗਿਆ। ਉਸ ਵਿੱਚ ਲਿਖਿਆ ਹੋਇਆ ਸੀ ਕਿ ਕੁਝ ਲੋਕ ਝੁੱਗੀ ਕਲਚਰ ਨੂੰ ਪ੍ਰਮੋਟ ਕਰ ਰਹੇ ਹਨ, ਉਹਨਾਂ ਨੂੰ ਚੀਜ਼ਾਂ ਦੇ ਕੇ ਉਹਨਾਂ ਨੂੰ ਉੱਥੇ ਰਹਿਣ ਲਈ ਉਤਸ਼ਾਹਿਤ ਕਰ ਰਹੇ ਹਨ। ਮਿਸਾਲ ਦੇ ਤੌਰ ਤੇ ਲੁਧਿਆਣਾ ਦਾਣਾ ਮੰਡੀ ਵਿੱਚ ਤਾਂ ਇਹਨਾਂ ਝੁੱਗੀਆਂ ਵਾਲੇ ਬੱਚਿਆਂ ਲਈ ਗਿਆਨ ਅੰਜਨ ਅਕਾਦਮੀ ਨਾਮ ਥੱਲੇ ਇੱਕ ਸਕੂਲ ਵੀ ਚਲਾਇਆ ਜਾ ਰਿਹਾ ਹੈ। ਇਸ ਤੋਂ ਅੱਗੇ ਮੇਰਾ ਪੜ੍ਹਨ ਨੂੰ ਦਿਲ ਨਾ ਕੀਤਾ ਤੇ ਮੈਂ ਫਾਈਲ ਬੰਦ ਕਰ ਦਿੱਤੀ। ਮੈਂ ਉਦਾਸ ਤੇ ਬੁਝੇ ਹੋਏ ਮਨ ਨਾਲ ਲਿਖ ਕੇ ਦੇ ਦਿੱਤਾ ਕਿ 15 ਮਾਰਚ ਤੱਕ ਮੈਂ ਜਗ੍ਹਾ ਖਾਲੀ ਕਰ ਦਿਆਂਗੀ। ਇਸ ਗੱਲ ਤੋਂ ਕੁਝ ਦਿਨ ਪਹਿਲਾਂ ਚੰਡੀਗੜ੍ਹ ਤੋਂ ਇੱਕ ਨੌਜਵਾਨ ਆਇਆ, ਜੋ ਆਪਣੇ ਆਪ ਨੂੰ ਮੰਡੀ ਬੋਰਡ ਵਿੱਚ ਲੱਗਾ ਅਫਸਰ ਦੱਸ ਰਿਹਾ ਸੀ। ਸੈਕਟਰੀ ਵੀ ਉਸ ਦੇ ਨਾਲ ਸੀ। ਉਹ ਮੇਰੇ ਬਾਰੇ ਕਾਫੀ ਜਾਣਕਾਰੀ ਪ੍ਰਾਪਤ ਕਰਕੇ ਆਇਆ ਸੀ। ਉਸਨੇ ਮੇਰੇ ਨਾਲ ਸਾਹਿਤ ਅਤੇ ਫਿਲਾਸਫੀ ਬਾਰੇ ਬਹੁਤ ਗੱਲਾਂ ਕੀਤੀਆਂ। ਫਿਰ ਉਹ ਮੈਨੂੰ ਕਹਿਣ ਲੱਗਾ, ਕੁਲਵਿੰਦਰ ਜੀ, ਤੁਸੀਂ ਇੰਨੇ ਸਿਆਣੇ ਪੜ੍ਹੇ ਲਿਖੇ ਹੋ, ਕੀ ਤੁਹਾਨੂੰ ਇਹ ਸ਼ੋਭਾ ਦਿੰਦਾ ਕਿ ਤੁਸੀਂ ਸੜਕ ਦੇ ਕਿਨਾਰੇ ਸਕੂਲ ਬਣਾ ਕੇ ਪੜ੍ਹਾ ਰਹੇ ਹੋ?
ਇਹ ਵੀ ਦੱਸੋ ਕਿ ਤੁਸੀਂ ਸੜਕ ਦੇ ਕਿਨਾਰੇ ਸਕੂਲ ਕਿਉਂ ਬਣਾਇਆ? ਉਸ ਦੀ ਗੱਲ ਸੁਣ ਕੇ ਮੈਂ ਕਿਹਾ, ਤੁਸੀਂ ਵੀ ਇਹ ਕਹਿਣਾ ਚਾਹੁੰਦੇ ਹੋ ਕਿ ਮੈਂ ਇੱਥੇ ਬਿਜ਼ਨਸ ਚਲਾ ਰਹੀ ਹਾਂ ਤੇ ਸੜਕ ਦੇ ਕਿਨਾਰੇ ਇਸ ਲਈ ਸਕੂਲ ਪਾਇਆ ਤਾਂ ਜੋ ਆਉਂਦੇ ਜਾਂਦੇ ਲੋਕ ਸਾਨੂੰ ਕੁਝ ਨਾ ਕੁਝ ਦਿੰਦੇ ਰਹਿਣ। ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ, ਤੁਹਾਡੇ ਬਾਰੇ ਇਹੀ ਸ਼ਿਕਾਇਤ ਮਿਲੀ ਹੈ, ਉਸਨੇ ਮੁਸਕਰਾਉਂਦੇ ਹੋਏ ਕਿਹਾ। ਫਿਰ ਉਹ ਕਹਿਣ ਲੱਗਾ, ਮੈਡਮ ਜੀ, ਗੱਲਬਾਤ ਨਾਲ ਹੀ ਮਸਲੇ ਦਾ ਹੱਲ ਹੋ ਜਾਵੇ ਤਾਂ ਜ਼ਿਆਦਾ ਠੀਕ ਹੈ, ਕਾਨੂੰਨੀ ਕਾਰਵਾਈ ਦੇ ਚੱਕਰਾਂ ਵਿੱਚ ਨਾ ਹੀ ਪਿਆ ਜਾਵੇ। ਅਗਲੀ ਵਾਰੀ ਜਦੋਂ ਮੈਂ ਆਵਾਂ ਤਾਂ ਉਮੀਦ ਹੈ ਤੁਸੀਂ ਇਹ ਜਗ੍ਹਾ ਖਾਲੀ ਕੀਤੀ ਹੋਵੇਗੀ। ਉਹ ਬੜਾ ਖੁਸ਼ ਮਿਜਾਜ਼ ਬੰਦਾ ਸੀ ਤੇ ਕਹਿ ਰਿਹਾ ਸੀ ਕਿ ਮੈਂ ਡਾਕਟਰ ਸੇਵਕ ਦਾ PAU ਵਿੱਚ ਸਟੂਡੈਂਟ ਰਿਹਾ ਹਾਂ। ਮੈਂ ਉਸ ਨੂੰ ਆਪਣੀ ਪੁਸਤਕ ਜਿੰਨੀ ਚਾਖਿਆ ਪ੍ਰੇਮ ਰਸ ਜਦੋਂ ਦਿੱਤੀ ਤਾਂ ਉਸਨੇ ਮੁਫਤ ਕਿਤਾਬ ਲੈਣ ਤੋਂ ਨਾਂਹ ਕਰ ਦਿੱਤੀ ਤੇ ਕਿਤਾਬ ਦੀ ਕੀਮਤ ਮੈਨੂੰ ਦਿੱਤੀ ਤੇ ਕਿਹਾ, ਮੈਂ ਤੁਹਾਡੇ ਘਰ ਜਾਂ ਸਕੂਲ ਜਿੱਥੇ ਤੁਸੀਂ ਸ਼ਿਫਟ ਕਰੋਗੇ ਕਿਸੇ ਦਿਨ ਚਾਹ ਪੀਣ ਜ਼ਰੂਰ ਆਵਾਂਗਾ। ਪਰ ਕਦੇ ਆਇਆ ਨਹੀਂ। ਸਾਰੀਆਂ ਝੁੱਗੀਆਂ ਚੁਕਾ ਦਿੱਤੀਆਂ ਗਈਆਂ। ਕੁਝ ਝੁੱਗੀਆਂ ਵਾਲਿਆਂ ਦੇ ਬੱਚੇ ਦੂਸਰੇ ਸਕੂਲਾਂ ਵਿੱਚ ਵੀ ਪੜ੍ਹਦੇ ਸਨ, ਉਹਨਾਂ ਦੇ ਪੇਪਰ ਹਾਲੇ ਹੋਣੇ ਸਨ। ਇਸ ਲਈ ਜ਼ਿਆਦਾਤਰ ਝੁੱਗੀਆਂ ਵਾਲਿਆਂ ਨੇ ਨੇੜੇ ਬਣ ਰਹੀ ਬਹੁਤ ਵੱਡੀ ਇਮਾਰਤ ਵਿੱਚ ਆਪਣਾ ਬਸੇਰਾ ਕਰ ਲਿਆ ਸੀ। ਥੋੜ੍ਹੇ ਜਿਹੇ ਲੋਕਾਂ ਨੇ ਆਪਣੀਆਂ ਝੁੱਗੀਆਂ ਕਿਧਰੇ ਹੋਰ ਪਾ ਲਈਆਂ ਸਨ। ਥੋੜ੍ਹੇ ਜਿਹੇ ਬੱਚਿਆਂ ਨੂੰ ਛੱਡ ਕੇ ਲਗਭਗ ਸਾਰੇ ਬੱਚੇ ਸਕੂਲ ਪੜ੍ਹਨ ਆ ਰਹੇ ਸਨ। ਸਾਰੇ ਬੱਚੇ ਮੈਨੂੰ ਇਹੀ ਕਹਿ ਰਹੇ ਸਨ, ਮੈਡਮ ਜੀ, ਤੁਸੀਂ ਜਿੱਥੇ ਵੀ ਸਕੂਲ ਲਾਓਗੇ ਅਸੀਂ ਸਾਰੇ ਉੱਥੇ ਆਵਾਂਗੇ। ਉਹਨਾਂ ਦਿਨਾਂ ਵਿੱਚ ਸ਼ਹਿਰ ਵਿੱਚ ਕੌਂਸਲਰ ਦੀਆਂ ਚੋਣਾਂ ਹੋਣ ਵਾਲੀਆਂ ਸਨ। ਸਾਰੇ ਵੱਡੇ ਲੋਕ ਤੇ ਲੀਡਰ ਇਹਨਾਂ ਚੋਣਾਂ ਵਿੱਚ ਰੁੱਝੇ ਹੋਏ ਸਨ। ਇਹਨਾਂ ਚੋਣਾਂ ਦੇ ਦਿਨਾਂ ਵਿੱਚ ਹੀ ਵਿਰੋਧੀਆਂ ਨੇ ਆਪਣੀਆਂ ਕਾਰਵਾਈਆਂ ਜਾਣਬੁੱਝ ਕੇ ਤੇਜ਼ ਕੀਤੀਆਂ ਹੋਈਆਂ ਸਨ। ਉਹ ਇਸ ਗੱਲ ਦਾ ਫਾਇਦਾ ਉਠਾਉਣਾ ਚਾਹੁੰਦੇ ਸਨ ਕਿ ਸਾਰੇ ਇਹਨਾਂ ਦਿਨਾਂ ਵਿੱਚ ਰੁੱਝੇ ਹੋਣ ਕਾਰਨ ਕਿਸੇ ਕੋਲ ਇੰਨਾ ਸਮਾਂ ਨਹੀਂ ਹੋਵੇਗਾ ਕਿ ਉਹ ਮੈਡਮ ਦੀ ਗੱਲ ਸੁਣੇ। ਮੇਰੇ ਨਾਲ ਹੋਇਆ ਵੀ ਇਸੇ ਤਰ੍ਹਾਂ। ਜਿਸ ਕਿਸੇ ਨਾਲ ਵੀ ਮੈਂ ਗੱਲ ਕੀਤੀ ਉਸ ਦਾ ਇਹੀ ਜਵਾਬ ਹੁੰਦਾ, ਬਸ ਆਹ ਚੋਣਾਂ ਲੰਘ ਜਾਣ ਦਿਓ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਤੁਹਾਡਾ ਸਕੂਲ ਨਹੀਂ ਉੱਥੋਂ ਚੁੱਕਣ ਦਿੰਦੇ। ਇਸ ਲਈ ਵਿਰੋਧੀਆਂ ਨੇ ਇਹਨਾਂ ਦਿਨਾਂ ਵਿੱਚ ਸਕੂਲ ਉੱਥੋਂ ਚੁਕਵਾਉਣ ਦੀ ਸਾਜ਼ਿਸ਼ ਘੜੀ ਹੋਈ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।